ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤਾਬ ਨਾਨਕ ਰਾਜ ਚਲਾਇਆ, ਭਾਗ 2, Belyon Nikalde Sher, ਲੇਖਕ ਜਗਦੀਪ ਸਿੰਘ ਫਰੀਦਕੋਟ। ਅਧਿਆਇ 22ਵਾਂ। ਤੱਤ ਖਾਲਸੇ ਸੋ ਰਹਿਓ, ਗਇਓ ਸੋ ਖੋਟ ਗਵਾਏ। ਉਧਰ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਅੱਗੇ ਫੌਲਾਦੀ ਦੀਵਾਰ ਬਣ ਕੇ ਖਲੋਤੇ ਸਿੰਘਾਂ ਦਾ ਜਲੌ ਵੇਖਣ ਵਾਲਾ ਸੀ। ਧੰਨ ਭਾਗ ਹੀ ਕਹੋ ਅਫ਼ਗਾਨ ਲਸ਼ਕਰ ਦੇ, ਜਿਨ੍ਹਾਂ ਨੇ ਸੂਰਮਿਆਂ ਦੀ ਐਸੀ ਕਤਾਰ ਦੇ ਦਰਸ਼ਨ ਕੀਤੇ, ਜਿਸ ਅੱਗੇ ਉਹ ਤਾਂ ਕੀ, ਦੁਨੀਆ ਦੇ ਸਾਰੇ ਲੜਾਕੇ ਰਲ ਕੇ ਵੀ ਨਹੀਂ ਟਿਕ ਸਕਦੇ ਸਨ। ਕੈਸੀ ਸੀ ਇਹ ਕਤਾਰ, ਦੇਖੋ। ਜਥੇਦਾਰ ਬਾਬਾ ਸ਼ਾਮ ਸਿੰਘ ਕਤਾਰ ਦੇ ਐਨ ਵਿਚਕਾਰ ਖਲੋਤੇ ਸਨ। ਉਹਨਾਂ ਦੇ ਸੱਜੇ ਹੱਥ ਸਰਦਾਰ ਚੜ੍ਹਤ ਸਿੰਘ ਤੇ ਖੱਬੇ ਹੱਥ ਸਰਦਾਰ ਹਰੀ ਸਿੰਘ ਭੰਗੀ ਖੜ੍ਹੇ ਸਨ। ਉਸ ਤੋਂ ਅੱਗੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਜੈ ਸਿੰਘ ਘਨੱਈਆ, ਬਾਬਾ ਨੈਣਾ ਸਿੰਘ, ਬਾਬਾ ਮਿਹਰ ਸਿੰਘ, ਬਾਬਾ ਮਿੱਤ ਸਿੰਘ ਡਟੇ ਹੋਏ ਸਨ। ਬਾਬਾ ਸ਼ਾਮ ਸਿੰਘ ਦੇ ਬਿਲਕੁਲ ਪਿੱਛੇ ਸਰਦਾਰ ਬਘੇਲ ਸਿੰਘ ਸੀ। ਮਿਸਲ ਸ਼ਹੀਦਾਂ, ਡੱਲੇਵਾਲੀਏ ਤੇ ਨਕਈ ਸੂਰਮੇ ਸਰਦਾਰ ਬਘੇਲ ਸਿੰਘ ਦੇ ਨਾਲ ਖਲੋਤੇ ਸਨ। ਇਹਨਾਂ ਸਭ ਦੇ ਪਿੱਛੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਇੰਨੇ ਫੱਟਾਂ ਨਾਲ ਭਰੇ ਸਰੀਰ ਦੇ ਬਾਵਜੂਦ ਵੀ ਅਡੋਲ ਡਟਿਆ ਖੜ੍ਹਾ ਸੀ। ਅਫ਼ਗਾਨ ਸੈਨਾ ਦੇ ਹਰਿਆਵਲ ਦਸਤੇ ਵਿੱਚੋਂ ਜ਼ਿਆਦਾਤਰ ਪਠਾਣ ਲੜਾਕੇ ਇਹਨਾਂ ਸਿੰਘਾਂ ਨੂੰ ਪਛਾਣਦੇ ਸਨ। ਭਾਵੇਂ ਪਿੱਛੋਂ ਅਬਦਾਲੀ ਹੁਕਮ ਚਾੜ੍ਹ ਰਿਹਾ ਸੀ, ਪਰ ਹਰਿਆਵਲ ਦਸਤੇ ਦੀ ਮੂਹਰਲੀ ਕਤਾਰ ਟਸ ਤੋਂ ਮਸ ਨਹੀਂ ਹੋ ਰਹੀ ਸੀ। ਸਿੰਘਾਂ ਦੀ ਐਸੀ ਕਤਾਰ ਜੋ ਕਦੇ ਵੀ ਜਿੱਤੀ ਨਹੀਂ ਜਾ ਸਕਦੀ ਸੀ, ਵੱਲ ਇੱਕ ਕਦਮ ਵੀ ਪੁੱਟਣਾ ਮੂਰਖਤਾ ਹੀ ਤਾਂ ਸੀ। ਮੌਤ ਸਾਹਮਣੇ ਨੀਲੇ ਬਾਣੇ ਪਾਈ ਖਲੋਤੀ ਸੀ। ਹੈਕਟਰ ਹੋਵੇ ਭਾਵੇਂ ਅਕੀਲੀਸ, ਸਿਕੰਦਰ ਹੋਵੇ ਭਾਵੇਂ ਪੋਰਸ, ਅਰਜਨ ਹੋਵੇ ਚਾਹੇ ਭੀਮ, ਸਭ ਇਸ ਕਤਾਰ ਦੇ ਜੌਹਰ ਦੇਖਣ ਲਈ ਬਹਿਸ਼ਤਾਂ ਦੇ ਦਰਾਂ ਤੇ ਖਲੋਤੇ ਸਨ। ਅਫ਼ਗਾਨ ਲਸ਼ਕਰ ਅੱਗੇ ਨਹੀਂ ਵਧ ਰਿਹਾ ਸੀ ਤੇ ਸਿੱਖ ਵਹੀਰ ਢਾਬ ਤੋਂ ਆਪਣੀ ਤੇਹ ਮਿਟਾ ਰਿਹਾ ਸੀ। ਦੂਜੇ ਪਾਸੇ ਖਲੋਤੇ ਜ਼ੈਨੇ ਤੇ ਭੀਖਨ ਹੋਣੀਂ ਤਾਂ ਪਿਛਲੀ ਝੜਪ ਵੇਲੇ ਵਾਪਰੇ ਵਰਤਾਰੇ ਤੋਂ ਹੀ ਐਸੇ ਸਦਮੇ ਵਿੱਚ ਸਨ ਕਿ ਉਹਨਾਂ ਦੇ ਸਾਹਮਣੇ ਸਿੱਖ ਵਹੀਰ ਪਾਣੀ ਪੀ ਰਿਹਾ ਸੀ, ਪਰ ਉਹ ਇੱਕ ਕਦਮ ਵੀ ਅਗਾਂਹ ਨਹੀਂ ਹੋ ਰਹੇ ਸਨ, ਸਗੋਂ ਆਪਣੇ ਵੱਲੋਂ ਇਹ ਸਭ ਅਣਗੌਲਾ ਹੀ ਕਰ ਰਹੇ ਸਨ। ਅਬਦਾਲੀ ਅੱਗੇ ਵਧਿਆ। ਇੱਧਰੋਂ ਸਰਦਾਰ ਚੜ੍ਹਤ ਸਿੰਘ ਨੇ ਘੋੜੇ ਨੂੰ ਅੱਡੀ ਲਾਈ। "ਇਹ ਚੜ੍ਹਤ ਸਿੰਘ ਹੈ ਹਜ਼ੂਰ, ਸ਼ੁਕਰਚੱਕੀਆ ਚੜ੍ਹਤ ਸਿੰਘ," ਇੱਕ ਸੈਨਾਪਤੀ ਨੇ ਅਬਦਾਲੀ ਨੂੰ ਦੱਸਿਆ। "ਇਹੀ ਸੀ ਜੋ ਕੁਝ ਦੇਰ ਪਹਿਲਾਂ ਸਾਡੇ ਲਸ਼ਕਰ ਵਿੱਚ ਬਹੁਤ ਅੱਗੇ ਤੱਕ ਆ ਗਿਆ ਸੀ ਤੇ ਲਗਭਗ ਹਜ਼ੂਰ ਦੇ ਕੋਲ ਹੀ ਪਹੁੰਚ ਗਿਆ ਸੀ," ਸੈਨਾਪਤੀ ਫੇਰ ਬੋਲਿਆ। ਅਬਦਾਲੀ ਨੇ ਸਰਦਾਰ ਵੱਲ ਦੇਖਿਆ। ਸਰਦਾਰ ਤਾਂ ਪਹਿਲਾਂ ਹੀ ਉਸ ਨੂੰ ਘੂਰ ਰਿਹਾ ਸੀ। ਦੋਹਾਂ ਦੀਆਂ ਨਜ਼ਰਾਂ ਮਿਲੀਆਂ। "ਮੌਤ ਦਾ ਰਤਾ ਵੀ ਭੈ ਨਹੀਂ ਤੈਨੂੰ, ਜੋ ਘੋੜਾ ਇੰਨੇ ਅਗਾਂਹ ਤੱਕ ਲੈ ਆਇਆ ਹੈਂ?" ਅਬਦਾਲੀ ਸਰਦਾਰ ਚੜ੍ਹਤ ਸਿੰਘ ਨੂੰ ਸੁਣਾਉਣ ਲਈ ਉੱਚੀ ਬੋਲਿਆ।
ਹੁੰਦਾ ਹੋਵੇਗਾ ਕਦੇ, ਹੁਣ ਯਾਦ ਨਹੀਂ ਆ ਰਿਹਾ, ਪਰ ਜਦ ਤੋਂ ਪੰਥ ਦਾ ਪੱਲਾ ਫੜਿਆ ਹੈ ਤਦ ਤੋਂ ਤਾਂ ਕਿਸੇ ਚੀਜ਼ ਦਾ ਭੈ ਨਹੀਂ ਰਿਹਾ। ਸਰਦਾਰ ਮੁਸਕਰਾਉਂਦਿਆਂ ਬੋਲਿਆ। ਕਾਬਲ ਹੋਵੇ ਚਾਹੇ ਪਾਣੀਪਤ, ਵੱਡੇ ਤੋਂ ਵੱਡੇ ਸੂਰਮੇ ਮੌਤ ਦਾ ਭੈ ਤਾਂ ਮੰਨਦੇ ਹੀ ਹਨ। ਕਾਬਲ ਹੋਵੇ ਚਾਹੇ ਪਾਣੀਪਤ, ਪੰਜਾਬ ਦੀ ਮਿੱਟੀ ਦਾ ਸੁਭਾਅ ਨਹੀਂ ਜਾਣਦੇ, ਅਨੰਦਪੁਰੀ ਦ੍ਰਿੜਤਾ ਨਾਲ ਵਾਕਫ਼ ਨਹੀਂ। ਕਾਬਲ ਤੇ ਪਾਣੀਪਤ ਨੂੰ ਕਹਿ ਪੰਜਾਂ ਸਿੰਘਾਂ ਅੱਗੇ ਪੇਸ਼ ਹੋਣ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਲੈਣ। ਦੇਖੀਂ, ਇਹ ਸਿਦਕ ਉਹਨਾਂ ਵਿੱਚੋਂ ਵੀ ਝਲਕਾਰੇ ਮਾਰਨ ਲੱਗੇਗਾ। ਜੇ ਕੋਈ ਕਹੇ ਕਿ ਉਹ ਮੌਤ ਤੋਂ ਨਹੀਂ ਡਰਦਾ ਤਾਂ ਜਾਂ ਤਾਂ ਉਹ ਝੂਠ ਬੋਲ ਰਿਹਾ ਹੁੰਦਾ ਹੈ ਜਾਂ ਫਿਰ ਕੋਈ ਪਾਗਲ ਹੈ। ਤੂੰ ਸਾਡੀ ਮੂਹਰਲੀ ਕਤਾਰ ਦੇ ਸੂਰਮਿਆਂ ਨੂੰ ਦੇਖ ਰਿਹਾ ਹੈਂ? ਨੌਂਦਰਾਂ ਨਾਲ ਬਘਿਆੜਾਂ ਦੇ ਢਿੱਡ ਚੀਰ ਦੇਣ ਵਾਲੇ ਸ਼ੇਰ ਨੇ ਇਹ। ਸਰਦਾਰ ਨੇ ਘੋੜਾ ਥੋੜ੍ਹਾ ਅੱਗੇ ਕੀਤਾ ਤਾਂ ਅਬਦਾਲੀ ਦੇ ਸੂਰਮਿਆਂ ਦੀ ਮੂਹਰਲੀ ਕਤਾਰ ਦੋ ਕਦਮ ਪਿੱਛੇ ਹੋ ਗਈ। ਇਹ ਵਰਤਾਰਾ ਦੇਖ ਕੇ ਪਿੱਛੋਂ ਕਿਸੇ ਮਖੌਲੀਏ ਸਿੰਘ ਨੇ ਅਬਦਾਲੀ ਨੂੰ ਚਿੜਾਉਣ ਲਈ ਮੇਮਣੇ ਦੀ ਆਵਾਜ਼ ਕੱਢੀ। ਪਤਾ ਨਹੀਂ ਸਿੰਘ ਦੇ ਆਵਾਜ਼ ਕੱਢਣ ਕਰਕੇ ਜਾਂ ਕਿਸੇ ਹੋਰ ਕਾਰਨ ਅਬਦਾਲੀ ਦੇ ਲਸ਼ਕਰ ਵਿੱਚ ਪਿੱਛੇ ਬੰਨ੍ਹੇ ਹੋਏ ਕਈ ਬੱਕਰਿਆਂ ਨੇ ਇਕੱਠਿਆਂ ਮਿਆਂਕਣਾ ਸ਼ੁਰੂ ਕਰ ਦਿੱਤਾ। ਸਿੰਘਾਂ ਦੇ ਸਾਰੇ ਜਥੇ ਦਾ ਹਾਸਾ ਨਿਕਲ ਗਿਆ। ਅਬਦਾਲੀ ਨੂੰ ਆਪਣੇ ਸ਼ੇਰਾਂ ਤੇ ਸ਼ੱਕ ਹੋਣ ਲੱਗਾ। ਬੱਕਰੀਆਂ ਨੂੰ ਜੰਗੀ ਬਸਤਰ ਪਵਾ ਕੇ ਸ਼ੇਰ ਨਹੀਂ ਬਣਾਇਆ ਜਾ ਸਕਦਾ ਅਹਿਮਦ ਸ਼ਾਹ। ਆਪਣੇ ਇਹਨਾਂ ਸੂਰਮਿਆਂ ਅੱਗੇ ਭਾਈ ਸੁੱਖਾ ਸਿੰਘ ਦਾ ਨਾਮ ਤਾਂ ਲੈ ਕੇ ਦੇਖ, ਜੇ ਇਹਨਾਂ ਦੇ ਟੋਪਾਂ ਵਿੱਚੋਂ ਮੁੜ੍ਹਕਾ ਨਾ ਚਿਆਉਣ ਲੱਗੇ ਤਾਂ ਮੈਨੂੰ ਚੜ੍ਹਤ ਸਿੰਘ ਨਾ ਕਹੀਂ। ਭਾਈ ਸੁੱਖਾ ਸਿੰਘ ਦਾ ਨਾਮ ਸੁਣਦਿਆਂ ਸੱਚਮੁੱਚ ਕਈ ਗਿਲਜਿਆਂ ਦੇ ਰੰਗ ਪੀਲੇ ਪੈ ਗਏ। ਸਾਰੇ ਵਹੀਰ ਨੇ ਜਲ ਛਕ ਲਿਆ ਹੈ ਖਾਲਸਾ ਜੀ, ਹੁਣ ਅੱਗੋਂ ਕੀ ਹੁਕਮ ਹੈ? ਵਹੀਰ ਦੀ ਰਾਖੀ ਵਾਲੇ ਸਿੰਘਾਂ ਵਿੱਚੋਂ ਕਿਸੇ ਨੇ ਆਵਾਜ਼ ਮਾਰੀ ਤੇ ਸਰਦਾਰ ਚੜ੍ਹਤ ਸਿੰਘ ਮੁਸਕਰਾਉਣ ਲੱਗਾ। ਹੁਕਮ ਕੀ ਹੈ? ਜਿੰਨਾ ਚਿਰ ਅਸੀਂ ਢਾਬ ਕੋਲ ਰਹਾਂਗੇ, ਇਹ ਵਿਚਾਰੇ ਅਫ਼ਗਾਨ ਮੇਮਣੇ ਤਿਹਾਏ ਮਰੇ ਰਹਿਣਗੇ। ਅੱਗੇ ਨੂੰ ਚਾਲਾ ਪਾਓ ਤਾਂ ਕਿ ਬੱਕਰੀਆਂ ਦਾ ਇਹ ਵੱਗ ਵੀ ਪਾਣੀ ਪੀ ਸਕੇ। ਇਹ ਕਹਿੰਦਿਆਂ ਸਰਦਾਰ ਚੜ੍ਹਤ ਸਿੰਘ ਨੇ ਅਬਦਾਲੀ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚੋਂ ਲਹੂ ਚੋ ਰਿਹਾ ਸੀ। ਹੁਣ ਅਸੀਂ ਥੋੜ੍ਹੀ ਕਾਹਲ ਵਿੱਚ ਹਾਂ, ਤੇਰੇ ਨਾਲ ਕੌਲ ਰਿਹਾ ਕਿ ਛੇਤੀ ਫੇਰ ਮਿਲਾਂਗੇ। ਭਲੀ ਚਾਹੁੰਦਾ ਹੈਂ ਤਾਂ ਚੁੱਪਚਾਪ ਆਪਣੀ ਤਿਹਾਈ ਫੌਜ ਨੂੰ ਪਾਣੀ ਪਿਆ ਤੇ ਜਿੰਨੀ ਛੇਤੀ ਹੋ ਸਕੇ ਪੰਜਾਬ ਵਿੱਚੋਂ ਕੂਚ ਕਰ ਜਾ। ਸਰਦਾਰ ਦੇ ਇਹ ਬੋਲ ਅਬਦਾਲੀ ਦੇ ਸੀਨੇ ਜ਼ੰਗਾਲੇ ਛੁਰੇ ਵਾਂਗ ਵੱਜੇ। ਸਰਦਾਰ ਨੇ ਘੋੜਾ ਪਿਛਾਂਹ ਮੋੜਿਆ ਤਾਂ ਅਬਦਾਲੀ ਨੇ ਸੈਨਾਪਤੀ ਨੂੰ ਹਮਲੇ ਦਾ ਇਸ਼ਾਰਾ ਕੀਤਾ, ਪਰ ਉਹੀ ਵਰਤਾਰਾ ਫੇਰ ਵਾਪਰ ਗਿਆ ਜਿਸ ਨੇ ਜ਼ੈਨੇ ਹੋਰਾਂ ਦੇ ਸਾਹ ਸੂਤ ਲਏ ਸਨ। ਅਬਦਾਲੀ ਨੂੰ ਜ਼ੈਨ ਖਾਂ ਦੀ ਕਹੀ ਗੱਲ ਯਾਦ ਆ ਗਈ। ਦੇਖਣ ਨੂੰ ਭਾਵੇਂ ਕੋਈ ਭੁਲੇਖਾ ਖਾ ਜਾਵੇ ਤੇ ਇਹਨਾਂ ਨੂੰ ਮੁੱਠੀ ਭਰ ਸਮਝ ਲਵੇ, ਪਰ ਅਸਲ ਵਿੱਚ ਇਹ ਮਾਰੂਥਲਾਂ ਦਾ ਰੇਤਾ ਨੇ ਜਹਾਂਪਨਾਹ। ਅਬਦਾਲੀ ਨੇ ਦੇਖਿਆ ਕਿ ਅਫ਼ਗਾਨ ਸੈਨਾ ਦੇ ਖੱਬੇ ਸੱਜੇ ਪਾਸਿਓਂ ਸ਼ਹੀਦ ਸਿੰਘ ਘੋੜਿਆਂ ਦੀਆਂ ਕਤਾਰਾਂ ਬਣਾ ਕੇ ਉਤਰ ਰਹੇ ਸਨ। ਹੋਰ ਕਿਸੇ ਨੂੰ ਤਾਂ ਕੁਝ ਨਹੀਂ ਦਿਸਿਆ, ਪਤਾ ਨਹੀਂ, ਪਰ ਅਬਦਾਲੀ ਨੂੰ ਕੰਬਣੀ ਛਿੜ ਗਈ। ਯਾ ਖ਼ੁਦਾ, ਇਹ ਕੈਸੀ ਕਰਾਮਾਤ ਹੈ? ਅਬਦਾਲੀ ਨੇ ਇਸ਼ਾਰੇ ਨਾਲ ਸੈਨਾਪਤੀ ਨੂੰ ਹਮਲਾ ਨਾ ਕਰਨ ਲਈ ਕਿਹਾ ਤਾਂ ਸ਼ਹੀਦ ਸਿੰਘਾਂ ਦੇ ਘੋੜੇ ਵੀ ਅਬਦਾਲੀ ਨੂੰ ਰੋਕਦੇ ਹੋਏ ਜਾਪੇ।
ਬਸ ਇੰਨਾ ਨੁਕਸਾਨ ਬਹੁਤ ਹੈ ਇਹਨਾਂ ਦਾ। ਮੁੱਠੀ ਭਰ ਕੌਮ ਹੈ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਅਸੀਂ ਕਤਲ ਕਰ ਦਿੱਤੀ ਹੈ। ਇਹ ਇਸੇ ਨੂੰ ਪਾਣੀਪਤ ਵਾਂਗ ਯਾਦ ਰੱਖਣਗੇ ਤੇ ਸਦੀਆਂ ਤੀਕ ਦੁਬਾਰਾ ਨਹੀਂ ਉੱਠ ਸਕਣਗੇ। ਸੈਨਾ ਨੂੰ ਪਾਣੀ ਪਿਆਓ ਤੇ ਕੂਚ ਦੀ ਤਿਆਰੀ ਕਰੋ। ਆਪਣੇ ਆਪ ਨੂੰ ਸੰਭਾਲਦਾ ਅਬਦਾਲੀ ਬੋਲ ਤਾਂ ਰਿਹਾ ਸੀ, ਪਰ ਅੰਦਰੋਂ ਬੁਰੀ ਤਰ੍ਹਾਂ ਡਰ ਗਿਆ ਸੀ। ਬੋਲਦਾ ਹੋਇਆ ਉਹ ਸੱਜੇ ਖੱਬੇ ਲਗਾਤਾਰ ਬੌਰਿਆਂ ਵਾਂਗ ਦੇਖ ਰਿਹਾ ਸੀ। ਸੈਨਾਪਤੀ ਤੇ ਫੌਜ ਵੀ ਉਸ ਦੇ ਵਤੀਰੇ ਤੋਂ ਹੈਰਾਨ ਸਨ। ਸਰਦਾਰ ਚੜ੍ਹਤ ਸਿੰਘ ਦੇ ਮਾਰੇ ਬੋਲਾਂ ਤੇ ਸਿੰਘਾਂ ਵੱਲੋਂ ਉਸ ਦੀ ਫੌਜ ਨੂੰ ਬੱਕਰੀਆਂ ਦਾ ਵੱਗ ਕਹੇ ਜਾਣ ਤੇ ਸ਼ਾਹ ਨੇ ਕੋਈ ਪ੍ਰਤੀਕਰਮ ਨਹੀਂ ਦਿੱਤਾ ਸੀ। ਇਹ ਗੱਲ ਕਿਸੇ ਦੇ ਸਮਝ ਨਹੀਂ ਆ ਰਹੀ ਸੀ, ਪਰ ਹਾਂ, ਅਬਦਾਲੀ ਦੀ ਧੜਕਣ ਬਾਹਰ ਤੀਕ ਸੁਣਾਈ ਦੇ ਰਹੀ ਸੀ। ਪਾਣੀ ਦੀ ਢਾਬ ਤੇ ਅਬਦਾਲੀ ਦੀ ਜਦ ਕੋਈ ਪੇਸ਼ ਨਾ ਚੱਲੀ ਤਾਂ ਉਸ ਨੇ ਅਫ਼ਗਾਨ ਫੌਜਾਂ ਨੂੰ ਪਿੱਛੇ ਮੁੜਨ ਦਾ ਆਦੇਸ਼ ਕਰ ਦਿੱਤਾ। ਆਪਣੇ ਲਸ਼ਕਰ ਨਾਲ ਪਿੱਛੇ ਮੁੜ ਰਿਹਾ ਅਬਦਾਲੀ ਹਾਥੀ ਤੋਂ ਵਾਪਸ ਮੁੜ-ਮੁੜ ਕੇ ਦੇਖ ਰਿਹਾ ਸੀ। ਜ਼ਖ਼ਮੀ ਹੋਣ ਦੇ ਬਾਵਜੂਦ ਸਰਦਾਰ ਜੱਸਾ ਸਿੰਘ ਸਾਰੇ ਸਿੱਖ ਜਥੇ ਦੇ ਮਗਰ ਸੀ। ਗੋਲੀਆਂ, ਤੀਰਾਂ, ਬਰਛਿਆਂ ਦੇ ਫੱਟਾਂ ਨਾਲ ਉਸ ਦਾ ਸਰੀਰ ਛਾਨਣੀ ਹੋਇਆ ਪਿਆ ਸੀ। ਸਰਦਾਰ ਨੂੰ ਇਤਮਿਨਾਨ ਇਸ ਗੱਲ ਦਾ ਸੀ ਕਿ ਸਿੰਘਾਂ ਨੇ ਗਜ਼ਬ ਦੀ ਬਹਾਦਰੀ ਦਿਖਾਈ ਤੇ ਤੁਰਦੇ ਰਹਿਣ ਦੀ ਨੀਤੀ ਸਦਕਾ ਉਹਨਾਂ ਨੇ ਬਹੁਤ ਸਾਰੀਆਂ ਜਾਨਾਂ ਬਚਾ ਲਈਆਂ ਸਨ। ਅਬਦਾਲੀ ਨੇ ਫੇਰ ਪਿਛਾਂਹ ਮੁੜ ਕੇ ਦੇਖਿਆ। ਇੱਧਰੋਂ ਸਰਦਾਰ ਜੱਸਾ ਸਿੰਘ ਨੇ ਵੀ ਜਾਂਦੇ ਅਫ਼ਗਾਨ ਲਸ਼ਕਰ ਵੱਲ ਨਿਗਾਹ ਮਾਰੀ। ਉਹਨਾਂ ਦੋਵਾਂ ਦੀਆਂ ਅੱਖਾਂ ਮਿਲੀਆਂ। ਕਿੰਨਾ ਚਿਰ ਉਹ ਇੱਕ ਦੂਜੇ ਨੂੰ ਇਸੇ ਤਰ੍ਹਾਂ ਦੇਖਦੇ ਰਹੇ। ਅਬਦਾਲੀ ਦਾ ਹਾਥੀ ਤੇ ਸਰਦਾਰ ਦਾ ਘੋੜਾ ਤੁਰਦੇ ਰਹੇ ਤੇ ਉਹ ਇੱਕ ਦੂਜੇ ਤੋਂ ਅਲੋਪ ਹੋ ਗਏ। ਅਬਦਾਲੀ ਨੇ ਆਪਣੇ ਚੋਗੇ ਅੰਦਰ ਹੱਥ ਪਾਇਆ, ਟੋਲ ਕੇ ਕੋਈ ਚੀਜ਼ ਬਾਹਰ ਕੱਢੀ। ਇਹ ਕੋਈ ਸਿੱਕਾ ਸੀ। ਇਬਾਰਤ ਸੀ, ਮੁਲਕ ਅਹਿਮਦ ਗ੍ਰਿਫਤ ਜੱਸਾ ਕਲਾਲ। ਅਬਦਾਲੀ ਨੇ ਪਿੱਛੇ ਮੁੜ ਕੇ ਦੇਖਿਆ, ਪਰ ਸਰਦਾਰ ਸਿੱਖ ਲਸ਼ਕਰ ਸਮੇਤ ਅੱਖੋਂ ਓਹਲੇ ਹੋ ਚੁੱਕਾ ਸੀ। ਕੁਝ ਚਿਰ ਅਬਦਾਲੀ ਸਿੱਕੇ ਵੱਲ ਤੱਕਦਾ ਰਿਹਾ, ਫੇਰ ਉਸ ਨੇ ਇੱਕ ਆਖ਼ਰੀ ਵਾਰ ਪਿੱਛੇ ਮੁੜ ਕੇ ਦੇਖਿਆ ਅਤੇ ਬੋਲਿਆ, "ਮੁਲਕ ਅਹਿਮਦ ਗ੍ਰਿਫਤ ਜੱਸਾ ਕਲਾਲ," ਤੇ ਚਲਾ ਗਿਆ। ਸਭ ਸਿੱਖ ਸਰਦਾਰ ਵਾਪਸ ਵਹੀਰ ਕੋਲ ਪਰਤ ਆਏ। ਸਭ ਸਰਦਾਰਾਂ ਦੇ ਪਿੰਡੇ ਫੱਟਾਂ ਨਾਲ ਭਰੇ ਹੋਏ ਸਨ। ਸ਼ਾਇਦ ਹੀ ਕੋਈ ਐਸਾ ਸਰਦਾਰ ਹੋਵੇ ਜਿਸ ਦੀ ਦੇਹ ਤੇ ਘੱਟੋ-ਘੱਟ ਪੰਜ-ਸੱਤ ਫੱਟ ਨਾ ਹੋਣ। ਵਹੀਰ ਨੇ ਪਾਣੀ ਪੀ ਲਿਆ ਸੀ ਤੇ ਜ਼ਖ਼ਮੀਆਂ ਨੂੰ ਸੰਭਾਲਣ ਵਿੱਚ ਰੁੱਝੇ ਹੋਏ ਸਨ, ਪਰ ਫੱਟੜਾਂ ਦੀ ਗਿਣਤੀ ਓਨੀ ਨਹੀਂ ਸੀ ਜਿੰਨੀ ਮਾਰੇ ਗਿਆਂ ਦੀ ਸੀ। ਮੈਦਾਨ ਵਿੱਚ ਪਈ ਜਿਸ ਦੇਹ ਕੋਲ ਵੀ ਸਿੰਘ ਜਾਂਦੇ, ਉਹ ਕੂਚ ਕਰ ਗਈ ਹੁੰਦੀ। ਜ਼ਖ਼ਮੀਆਂ ਨੂੰ ਤਾਂ ਗੱਡਿਆਂ ਵਿੱਚ ਲੱਦ ਕੇ ਅੱਗੇ ਤੋਰਿਆ ਜਾ ਰਿਹਾ ਸੀ, ਪਰ ਮਾਰੇ ਗਿਆਂ ਦੀਆਂ ਦੇਹਾਂ ਦਾ ਢੇਰ ਲੱਗ ਗਿਆ ਸੀ। ਕਹਿੰਦੇ ਨੇ ਵਹੀਰ ਤੇ ਮਿਸਲਾਂ ਦੇ ਲੜਾਕੇ ਸਿੰਘ ਰਲਾ ਕੇ ਲਗਭਗ 1 ਲੱਖ ਦਾ ਜੱਥਾ ਸੀ, ਜਿਸ ਵਿੱਚੋਂ ਅੱਧੇ ਮਾਰੇ ਗਏ ਸਨ। ਕੋਈ 50,000 ਕਹਿੰਦਾ ਸੀ, ਕੋਈ 60, ਪਰ ਮੇਰਾ ਪਿਤਾ ਤੇ ਚਾਚਾ ਉੱਥੇ ਮੌਜੂਦ ਸਨ। ਉਹਨਾਂ ਨੇ ਗਿਣਤੀ 30,000 ਦੇ ਲਗਭਗ ਦੱਸੀ ਸੀ। ਬਾਬਾ ਭੰਗੂ ਬੋਲਿਆ, ਵਾਹਿਗੁਰੂ। ਇਤਿਹਾਸ ਕੁਝ ਵੀ ਕਹੇ, ਪਰ ਇਸ ਵਿੱਚ ਕੋਈ ਸ਼ੱਕ ਨਹੀਂ ਕਿ 30,000 ਤੋਂ ਤਾਂ ਵੱਧ ਹੀ ਇਸ ਘੱਲੂਘਾਰੇ ਦੀ ਭੇਟ ਹੋ ਗਏ ਸਨ। ਅਫ਼ਗਾਨ ਦਲ ਦਾ ਕਿੰਨਾ ਕੁ ਨੁਕਸਾਨ ਹੋਇਆ? ਇੰਦਰਜੀਤ ਬੋਲਿਆ, ਬਜ਼ੁਰਗ ਦੱਸਦੇ ਸਨ ਕਿ ਸਾਡੇ ਲੜਾਕੇ ਸਿੰਘਾਂ ਵਿੱਚੋਂ 5000 ਸ਼ਹੀਦੀਆਂ ਪਾ ਗਏ ਸਨ ਤੇ 10,000 ਤੋਂ ਕੁਝ ਵੱਧ ਅਫ਼ਗਾਨ ਸੈਨਾ ਮਾਰੀ ਗਈ ਸੀ।
ਮਾਰੇ ਗਏ ਪਰਿਵਾਰਾਂ ਦੀਆਂ ਲਾਸ਼ਾਂ ਨੂੰ ਸੰਭਾਲਦੇ ਹੋਏ ਕਾਫ਼ੀ ਸਿੰਘ ਸੋਗ ਵਿੱਚ ਜਾ ਰਹੇ ਸਨ। ਸਭ ਪਾਸੇ ਉਦਾਸੀ ਛਾ ਰਹੀ ਸੀ। ਹਾਲਾਂਕਿ ਸਿੰਘਾਂ ਨੇ ਅਬਦਾਲੀ ਦਾ ਨੱਕ ਭੰਨ ਦਿੱਤਾ ਸੀ, ਪਰ ਫਿਰ ਵੀ ਕਿਸੇ ਕੌਮ ਦੇ ਇੰਨੀ ਵੱਡੀ ਗਿਣਤੀ ਵਿੱਚ ਨੁਕਸਾਨ ਹੋ ਜਾਣ ਤੇ ਸੋਗ ਤਾਂ ਹੁੰਦਾ ਹੀ ਹੈ। ਮਾਈਆਂ ਦੀਆਂ ਅੱਖਾਂ ਵਿੱਚੋਂ ਅੱਥਰੂ ਲਗਾਤਾਰ ਵਹਿ ਰਹੇ ਸਨ। ਤੇਰਾ ਵੀ ਕੋਈ ਮਾਰਿਆ ਗਿਆ ਅੰਬੋ? ਰੋ ਰਹੀ ਇੱਕ ਬਜ਼ੁਰਗ ਮਾਤਾ ਕੋਲ ਜਾ ਕੇ ਇੱਕ ਮੁਟਿਆਰ ਨੇ ਪੁੱਛਿਆ। ਸਾਰੇ ਮੇਰੇ ਜਿਹੇ ਸਨ ਧੀਏ, ਭੈਣ ਭਰਾ, ਪੁੱਤ ਧੀਆਂ ਸਾਰੇ, ਤੇ ਇਹ ਮਾਰੇ ਨਹੀਂ ਗਏ, ਲੇਖੇ ਲੱਗੇ ਨੇ, ਮਾਤਾ ਬੋਲੀ। ਪਰ ਤੇਰਾ ਆਪਣਾ ਪਰਿਵਾਰ ਕਿੱਥੇ ਹੈ, ਦੁਨਿਆਵੀ ਪਰਿਵਾਰ? ਉਹ ਸਾਰੇ ਵੀ ਇੱਕ ਐਸੇ ਹੀ ਘੱਲੂਘਾਰੇ ਦੀ ਭੇਟ ਹੋ ਗਏ ਸਨ ਕਈ ਵਰ੍ਹੇ ਪਹਿਲਾਂ। ਮਾਤਾ ਦੇ ਦੋ ਪੁੱਤ, ਇੱਕ ਭਰਾ ਤੇ ਪਤੀ ਛੋਟੇ ਘੱਲੂਘਾਰੇ ਵਿੱਚ ਲੇਖੇ ਲੱਗ ਗਏ ਸਨ। ਐਸੀਆਂ ਕਿੰਨੀਆਂ ਹੀ ਮਾਈਆਂ ਸੋਗ ਦੇ ਵਿੱਚ ਘਰ ਬੈਠੀਆਂ ਸਨ। ਇਹੋ ਜਿਹੇ ਗਮਗੀਨ ਮਾਹੌਲ ਵਿੱਚ ਇੱਕਦਮ ਕਿਸੇ ਦੇ ਗਾਉਣ ਦੀ ਆਵਾਜ਼ ਆਉਣ ਲੱਗੀ। ਢਾਬ ਦੇ ਪਰਲੇ ਕੰਢੇ ਤੇ ਖਲੋਤਾ ਇੱਕ ਨਿਹੰਗ ਸਿੰਘ ਕੁਝ ਗਾ ਰਿਹਾ ਸੀ। ਸਭ ਧਿਆਨ ਨਾਲ ਸੁਣਨ ਲੱਗੇ। ਤੱਤ ਖਾਲਸੇ ਸੋ ਰਹਿਓ, ਗਇਓ ਸੋ ਖੋਟ ਗਵਾਏ। ਕੀ ਗਾ ਰਿਹਾ ਹੈ ਉਹ ਪੁੱਤ? ਇੱਕ ਮਾਤਾ ਨੇ ਕੋਲ ਖਲੋਤੇ ਬਾਲ ਨੂੰ ਪੁੱਛਿਆ। ਤੱਤ ਖਾਲਸੇ ਸੋ ਰਹਿਓ, ਗਇਓ ਸੋ ਖੋਟ ਗਵਾਏ। ਕੱਚ ਪਿੱਲ ਝੜ ਗਈ ਹੈ, ਹਰ ਤਰ੍ਹਾਂ ਦੀ ਖੋਟ ਮਿਲਾਵਟ ਨਿਕਲ ਗਈ ਹੈ। ਕਰਮਾਂ ਦੀ ਜੋ ਕੋਈ ਮਾੜੀ ਮੋਟੀ ਮੈਲ ਸੀ, ਉਹ ਵੀ ਲਹਿ ਗਈ ਹੈ। ਖਾਲਸਾ ਉਸੇ ਤਰ੍ਹਾਂ ਅਡੋਲ ਖਲੋਤਾ ਹੈ। ਇੱਕ ਬਜ਼ੁਰਗ ਬਾਪੂ ਨਿਹੰਗ ਸਿੰਘ ਦੇ ਬੋਲਾਂ ਨੂੰ ਖੋਲ੍ਹਦਿਆਂ ਬੋਲਿਆ। ਤੱਤ ਖਾਲਸੇ ਸੋ ਰਹਿਓ, ਗਇਓ ਸੋ ਖੋਟ ਗਵਾਏ। ਗਾਉਂਦੇ ਹੋਏ ਸਿੰਘ ਨੇ ਰਹਿਰਾਸ ਸਾਹਿਬ ਸ਼ੁਰੂ ਕਰ ਦਿੱਤੀ। ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਸਾਰੇ ਵਹੀਰ ਨੇ ਚੌਂਕੜੇ ਮਾਰ ਲਏ। ਆਖਾ ਜੀਵਾ ਵਿਸਰੈ ਮਰ ਜਾਉ, ਤੂੰ ਕਰਤਾ ਸਚਿਆਰ ਮੈਡਾ ਸਾਈਂ। ਜੋ ਤਉ ਭਾਵੇ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ। ਧੰਨ ਜੀਉ ਤੈ ਕੋ ਜਗ ਮੈਂ ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੇ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਕੁਝ ਕੁ ਸਤਰਾਂ ਉਸਨੇ ਬਹੁਤ ਉੱਚੀ ਬੋਲ ਕੇ ਪੜ੍ਹੀਆਂ। ਰੱਖੇ ਰਖਣਹਾਰ ਆਪ ਉਬਾਰੀਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰੀਅਨ। ਸਮਾਪਤੀ ਮਗਰੋਂ ਉਸੇ ਨਿਹੰਗ ਸਿੰਘ ਨੇ ਅਰਦਾਸ ਆਰੰਭ ਕੀਤੀ। ਸਾਰਾ ਪੰਥ ਹੱਥ ਜੋੜ ਕੇ ਖੜ੍ਹਾ ਹੋ ਕੇ ਅਰਦਾਸ ਵਿੱਚ ਜੁੜ ਗਿਆ। ਅਰਦਾਸ ਵਿੱਚ ਉਸ ਸਿੰਘ ਨੇ ਜੋ ਅੰਤਲੇ ਸ਼ਬਦ ਕਹੇ, ਉਹ ਮਹਾਰਾਜ ਦੇ ਪਰਮ ਮਨੁੱਖ ਗੁਰਮੁਖ ਦੀ ਅਸਲ ਵਿਆਖਿਆ ਹੈ, ਉਹੀ ਸਿੱਖੀ ਹੈ। ਉਹ ਬੋਲਿਆ, ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਨਿਤਾਣ ਸੱਚੇ ਪਿਤਾ ਅਕਾਲ ਪੁਰਖ ਜੀਓ, ਚੱਕਰਵਰਤੀ ਸਮਰਾਟ ਧੰਨ ਧੰਨ ਗੁਰੂ ਨਾਨਕ ਦੇਵ ਜੀਓ, ਧੰਨ ਧੰਨ ਕਲਗੀਧਰ ਸੁਆਮੀ ਜੀ, ਧੰਨ ਧੰਨ ਆਦਿ ਸ਼ਕਤੀ ਜਗਤ ਮਾਤਾ ਮਾਤਾ ਸਾਹਿਬ ਦੇਵਾ ਜੀਓ, ਆਪ ਜੀ ਦੇ ਭਾਣੇ ਵਿੱਚ ਚਾਰ ਪਹਿਰ ਦਿਨ ਸੁੱਖਾਂ ਦਾ ਬਤੀਤ ਹੋਇਆ ਹੈ। ਚਾਰ ਪਹਿਰ ਰਾਤ ਆ ਰਹੀ ਹੈ ਸਤਿਗੁਰ, ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਬਤੀਤ ਕਰਵਾਉਣੀ ਸੱਚੇ ਪਾਤਸ਼ਾਹ ਜੀਓ। ਆਪਣੇ ਖਾਲਸੇ ਨੂੰ ਤਾਕਤ ਬਖਸ਼ੋ ਕਿ ਉਹ ਜਬਰਾਂ ਜ਼ੁਲਮਾਂ ਨਾਲ ਟੱਕਰ ਲੈਂਦਾ ਤੇ ਘੱਲੂਘਾਰਿਆਂ ਦਾ ਸਾਹਮਣਾ ਕਰਦਾ ਹੋਇਆ ਇਸੇ ਤਰ੍ਹਾਂ ਅਡੋਲ ਖਲੋਤਾ ਰਹੇ। ਸ਼ਹਾਦਤਾਂ ਪਾ ਗਏ ਸਿੰਘ ਸਿੰਘਣੀਆਂ ਭੁਝੰਗੀ ਭੁਝੰਗਣਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ ਸਤਿਗੁਰ ਜੀਓ। ਕਿਰਪਾ ਕਰੋ ਤੇ ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆਂ ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸਰਹੰਦ ਦੀਆਂ ਦੀਵਾਰਾਂ ਵਾਲੇ ਜਜ਼ਬਿਆਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਅੜੇ ਸੋ ਝੜੇ, ਸਰਨ ਪਵੇ ਸੋ ਤਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।